ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਬੀਬੀਆਂ ਭੈਣਾਂ ਸਵੇਰੇ ਉਠਦਿਆਂ ਸਾਰ ਹੀ ਨਵੇਂ ਸਾਲ ਤੱਕ ਇਹ ਇੱਕ ਉਪਾਅ ਕਰ ਲੈਂਦੀਆਂ ਹਨ ਤਾਂ ਦਿਨਾਂ ਵਿੱਚ ਹੀ ਤੁਹਾਡਾ ਘਰ ਅਮੀਰ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਨੂੰ ਪੂਰੀਆਂ ਕਰ ਦੇਣ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵਾਂ ਸਾਲ ਆਉਣ ਵਾਲਾ ਹੈ ਤੇ ਜੇਕਰ ਇਸ ਨਵੇਂ ਸਾਲ ਦੇ ਆਉਣ ਤੋਂ ਪਹਿਲਾਂ ਤੁਸੀਂ ਇੱਕ ਪਾਠ ਰੋਜ਼ਾਨਾ ਹੀ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਜੇਕਰ ਮਨੁੱਖ ਆਪਣੇ ਘਰ ਦੇ ਵਿੱਚ ਰੋਜ਼ਾਨਾ ਹੀ ਇਹ ਇੱਕ ਪਾਠ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਉਹ ਦੁਨੀਆ ਦਾ ਸਭ ਤੋਂ ਅਮੀਰ ਤੇ ਤਾਕਤਵਰ ਵਿਅਕਤੀ ਬਣ ਜਾਵੇਗਾ। ਤਾਂ ਸਾਧ ਸੰਗਤ ਜੀ, ਉਹ ਕਿਹੜਾ ਪਾਠ ਹੈ ਤੇ ਕਿਸ ਵਿਧੀ ਵਿਧਾਨ ਦੇ ਨਾਲ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਹੈ। ਸਾਧ ਸੰਗਤ ਜੀ, ਸਾਨੂੰ ਤਾਕਤਵਰ ਗੁਰਬਾਣੀ ਕਿਵੇਂ ਬਣਾ ਸਕਦੀ ਹੈ, ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਸਾਡੇ ਵੱਲੋਂ ਕੀਤੀ ਗਈ ਇੱਕ ਨਿੱਕੀ ਜਿਹੀ ਕੋਸ਼ਿਸ਼ ਸਾਡੇ ਤੇ ਕਿਰਪਾ ਵਰਸਾ ਸਕਦੀ ਹੈ। ਅਸੀਂ ਗੁਰੂ ਦੀ ਖੁਸ਼ੀ ਨੂੰ ਹਾਸਿਲ ਕਰ ਸਕਦੇ ਹਾਂ। ਜਿੱਥੇ ਵੀ ਬੈਠਦੇ ਹੋ ਬਸ ਉੱਥੇ ਹੀ ਗੱਲ ਆਪਣੇ ਪਰਮਾਤਮਾ ਜੀ ਦੀ ਹੀ ਕਰਿਆ ਕਰੋ, ਕਿਉਂਕਿ ਬਾਕੀ ਗੱਲਾਂ ਤਾਂ ਸਾਰੀਆਂ ਹੀ ਵਿਅਰਥ ਹੁੰਦੀਆਂ ਹਨ। ਬਸ ਜਪਿਆ ਹੋਇਆ ਨਾਮ ਤੇ ਕੀਤੇ ਹੋਏ ਚੰਗੇ ਕਰਮ ਹੀ ਨਾਲ ਜਾਂਦੇ ਹਨ। ਫਿਰ ਅਸੀਂ ਗੁਰਬਾਣੀ ਦੀ ਗੱਲ ਕਰਕੇ ਚੰਗੇ ਕਰਮ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਜੀ ਬਹੁਤ ਹੀ ਸੋਹਣਾ ਸਮਝਾਉਂਦਿਆਂ ਹੋਇਆਂ ਆਖਦੇ ਹਨ, ਸਿੱਖ ਦੇ ਕੋਲ ਸਭ ਤੋਂ ਕੀਮਤੀ ਚੀਜ਼ ਗੁਰਬਾਣੀ ਹੈ। ਜੋ ਲੋਕ ਰੋਜ਼-ਰੋਜ਼ ਗੁਰਬਾਣੀ ਪੜ੍ਹਦੇ ਹਨ, ਗੁਰਬਾਣੀ ਦਾ ਜਾਪ ਕਰਦੇ ਹਨ, ਉਹ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਹੁੰਦੇ ਹਨ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਅਤੇ ਨਿੱਘੀ ਬਾਣੀ ਬੜੀ ਹੀ ਸ਼ਕਤੀਸ਼ਾਲੀ ਹੁੰਦੀ ਹੈ। ਜੋ ਵੀ ਮਨੁੱਖ ਇਸ ਬਾਣੀ ਨੂੰ ਪੜ੍ਹਦਾ ਹੈ, ਉਹ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਧਨਵਾਨ ਵਿਅਕਤੀ ਬਣ ਜਾਂਦਾ ਹੈ। ਪਰ ਅਸੀਂ ਤਾਂ ਹਰ ਰੋਜ਼ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੀ ਪੂਰੀ ਵਿਆਖਿਆ ਤਾਂ ਨਹੀਂ ਕਰ ਸਕਦੇ। ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਕਿਹੜਾ ਪਾਠ ਕਰਨ ਦੇ ਲਈ ਕਿਹਾ ਹੈ, ਕਿਹੜੀ ਜੁਗਤ ਦੱਸੀ ਹੈ ਜਿਸ ਦੇ ਨਾਲ ਹੀ ਸਾਡਾ ਬੇੜਾ ਪਾਰ ਹੋ ਜਾਵੇਗਾ। ਉਹ ਕਿਹੜਾ ਪਾਠ ਹੈ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਇਤਿਹਾਸ ਦੇ ਵਿੱਚੋਂ ਸਾਖੀ ਸੁਣਾਉਂਦੇ ਹਾਂ। ਨਾਲ ਹੀ ਇਹ ਸਾਖੀ ਸੁਣ ਕੇ ਮਨ ਦੇ ਸਾਰੇ ਹੀ ਸ਼ੰਕੇ ਤੁਹਾਡੇ ਦੂਰ ਹੋ ਜਾਣਗੇ।
ਸਾਧ ਸੰਗਤ ਜੀ, ਕਈ ਮਨੁੱਖ ਪਾਠ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਬਾਣੀ ਦੀ ਸਮਝ ਨਹੀਂ ਲੱਗਦੀ ਤੇ ਜਿਨ੍ਹਾਂ ਨੂੰ ਗੁਰਬਾਣੀ ਦੇ ਅਰਥ ਸਮਝ ਨਹੀਂ ਆਉਂਦੇ, ਤਾਂ ਅੱਜ ਦੀ ਵੀਡੀਓ ਨੂੰ ਸੁਣ ਕੇ ਤੁਹਾਡੇ ਮਨ ਦੇ ਸਾਰੇ ਹੀ ਸ਼ੰਕੇ ਦੂਰ ਹੋ ਜਾਣਗੇ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਆਪਣੇ ਕਥਾ ਕੀਰਤਨ ਦੇ ਵਿੱਚ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਉੱਥੋਂ ਇੱਕ ਸੰਗਤ ਨੇ ਆ ਕੇ ਆਖਿਆ, ਪਾਤਸ਼ਾਹ ਜੀ, ਮੈਂ ਦੁਕਾਨਦਾਰ ਹਾਂ, ਆਪਣੀ ਦੁਕਾਨ ਨੂੰ ਚਲਾਉਂਦਾ ਹਾਂ, ਸਾਰਾ ਦਿਨ ਹੀ ਮੈਂ ਆਪਣੀ ਕਿਰਤ ਕਮਾਈ ਦੇ ਵਿੱਚ ਹੀ ਲੰਘਾ ਦਿੰਦਾ ਹਾਂ। ਤੇ ਨਾਲ ਹੀ ਬੈਠੇ ਇੱਕ ਕਿਸਾਨ ਨੇ ਕਿਹਾ, ਬਾਬਾ ਜੀ, ਮੈਂ ਵੀ ਇਸੇ ਤਰ੍ਹਾਂ ਹੀ ਕਰਦਾ ਹਾਂ, ਸਾਰਾ ਹੀ ਦਿਨ ਆਪਣੀ ਕਿਰਤ ਕਮਾਈ ਦੇ ਵਿੱਚ ਲੰਘਾ ਦਿੰਦਾ ਹਾਂ, ਆਪਣੀ ਕਿਰਤ ਮੈਂ ਸੱਚੀ ਤੇ ਸੁੱਚੀ ਕਰਦਾ ਹਾਂ, ਤੇ ਜੇਕਰ ਮੇਰੀ ਰਸਨਾ ਤੇ ਕੰਮ ਧੰਦਾ ਕਰਦਿਆਂ ਵਾਹਿਗੁਰੂ ਦਾ ਨਾਮ ਆ ਜਾਵੇ ਤੇ ਪਰ ਠੀਕ ਹੈ, ਜੇਕਰ ਨਹੀਂ ਆਉਂਦਾ ਤਾਂ ਅਸੀਂ ਤਾਂ ਸਾਰਾ ਦਿਨ ਹੀ ਫਿਰ ਕੰਮਕਾਰ ਵਿੱਚ ਲੰਘਾ ਦੇਈਦਾ ਹੈ। ਕਦੇ ਘਰ ਦੇ ਕੰਮ ਤੇ ਕਦੇ ਖੇਤਾਂ ਦੇ ਕੰਮਾਂ ਵਿੱਚ ਹੀ ਸਾਰਾ ਸਮਾਂ ਲੰਘ ਜਾਂਦਾ ਹੈ। ਅਸੀਂ ਸਵੇਰੇ ਉੱਠ ਕੇ ਬਸ Japji sahib ਦਾ ਪਾਠ ਹੀ ਕਰ ਲੈਂਦੇ ਹਾਂ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਜੀ ਦੀ ਬਾਣੀ ਦਾ ਪਾਠ ਕਰ ਲਈਦਾ ਹੈ। ਅਸੀਂ ਬਾਣੀ ਜ਼ਰੂਰ ਪੜ੍ਹਦੇ ਹਾਂ, ਵਾਹਿਗੁਰੂ ਜੀ ਸਾਡਾ ਬੇੜਾ ਪਾਰ ਕਰ ਦੇਣ, ਸਾਡੀ ਪੜ੍ਹੀ ਤੇ ਸੁਣੀ ਬਾਣੀ ਨੂੰ ਫਲ ਲਾ ਦੇਣ। ਕਹਿੰਦੇ ਹਨ ਕਿ ਜਦੋਂ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਦਾ ਸਵਾਲ ਸੁਣ ਕੇ ਕਿਹਾ, ਭਾਈ ਤੁਹਾਨੂੰ ਤੁਹਾਡੀ ਇਸ ਗੱਲ ਦਾ ਜਵਾਬ ਅਸੀਂ ਕੱਲ੍ਹ ਦੇਵਾਂਗੇ, ਤਾਂ ਉੱਥੇ ਬੈਠੀ ਸਾਧ ਸੰਗਤ ਬਹੁਤ ਹੀ ਹੈਰਾਨ ਹੋਈ ਕਿ ਪਾਤਸ਼ਾਹ ਜੀ ਦੇ ਕੋਲ ਕਿਹੜੀ ਗੱਲ ਦਾ ਜਵਾਬ ਨਹੀਂ ਹੈ, ਇਸ ਗੱਲ ਦਾ ਜਵਾਬ ਦੇਣ ਲਈ ਕੱਲ੍ਹ ਦਾ ਸਮਾਂ ਕਿਉਂ ਦੇ ਰਹੇ ਹਨ। ਜਦੋਂ ਅਗਲਾ ਦਿਨ ਹੋਇਆ, ਫਿਰ ਕਥਾ ਕੀਰਤਨ ਹੋ ਰਿਹਾ ਸੀ। ਸਾਰੀ ਹੀ ਸੰਗਤ ਉਸ ਸਵਾਲ ਦਾ ਜਵਾਬ ਬੜੀ ਹੀ ਬੇਸਬਰੀ ਦੇ ਨਾਲ ਉਡੀਕ ਰਹੀ ਸੀ। ਉਹ ਸਿੱਖ ਆਪਣੇ ਸਵਾਲਾਂ ਦੇ ਜਵਾਬ ਲੱਭ ਰਹੇ ਸਨ। ਕਹਿੰਦੇ ਕਿ ਪਾਤਸ਼ਾਹ ਜੀ ਨੇ ਫਿਰ ਕਥਾ ਵਿਚਾਰ ਕੀਤੀ ਤੇ ਸਮਾਪਤੀ ਕਰ ਦਿੱਤੀ, ਪਰ ਬਾਬਾ ਜੀ ਨੇ ਫਿਰ ਕੋਈ ਜਵਾਬ ਨਾ ਦਿੱਤਾ। ਕਥਾ ਕੀਰਤਨ ਦੀ ਸਮਾਪਤੀ ਤੋਂ ਬਾਅਦ ਉਹ ਜੰਗਲ ਵੱਲ ਨੂੰ ਤੁਰ ਪਏ। ਜਦੋਂ ਜੰਗਲ ਵੱਲ ਨੂੰ ਤੁਰ ਪਏ ਤਾਂ ਸੰਗਤ ਵੀ ਸਾਰੀ ਨਾਲ ਹੀ ਤੁਰ ਪਈ ਤੇ ਉਹਨਾਂ ਨੇ ਸੰਗਤ ਨੂੰ ਵੀ ਨਾਲ ਹੀ ਲੈ ਲਿਆ ਤੇ ਕਿਹਾ, ਤੁਸੀਂ ਮੇਰੇ ਨਾਲ ਚੱਲੋ, ਸ਼ਾਇਦ ਤੁਹਾਨੂੰ ਤੁਹਾਡੇ ਸਾਰੇ ਹੀ ਸਵਾਲਾਂ ਦੇ ਜਵਾਬ ਉਸ ਜੰਗਲ ਵਿੱਚੋਂ ਹੀ ਮਿਲ ਜਾਣ। ਤੇ ਸਾਧ ਸੰਗਤ ਜੀ, ਸਾਰੀ ਹੀ ਸੰਗਤ ਆਪਣੇ ਸਵਾਲਾਂ ਦੇ ਜਵਾਬ ਲੈਣ ਲਈ ਬਾਬਾ ਜੀ ਦੇ ਨਾਲ ਹੀ ਤੁਰ ਪਈ। ਕਹਿੰਦੇ ਹਨ ਕਿ ਇਹ ਗੱਲ ਨੂੰ ਸੁਣ ਕੇ ਸਾਰੀ ਹੀ ਸੰਗਤ ਪਹਿਲਾਂ ਹੈਰਾਨ ਬਹੁਤ ਹੋਈ, ਪਰ ਨਾਲ ਹੀ ਨਾਲ ਸੋਚ ਰਹੀ ਸੀ ਕਿ ਜੰਗਲ ਵਿੱਚੋਂ ਉਹ ਕਿਵੇਂ ਆਪਣੇ ਸਵਾਲ ਦਾ ਜਵਾਬ ਲੈ ਸਕਦੇ ਹਨ। ਪਰ ਕਹਿੰਦੇ ਕਿ ਗੁਰੂ ਦਾ ਹੁਕਮ ਸੀ, ਸਾਰੀ ਸੰਗਤ ਜਵਾਬ ਲੈਣ ਲਈ ਨਾਲ ਹੀ ਤੁਰ ਪਈ ਤੇ ਨਾਲ ਹੀ ਨਾਲ ਉਹ ਦੋਵੇਂ ਸਿੱਖ ਭਰਾ ਸਨ, ਜਿਹੜਾ ਇੱਕ ਕਿਸਾਨ ਸੀ ਤੇ ਦੂਜਾ ਦੁਕਾਨਦਾਰ ਸੀ, ਜਿਨ੍ਹਾਂ ਨੇ ਪਰਮਾਤਮਾ ਜੀ ਦੇ ਕੋਲੋਂ ਸਵਾਲ ਪੁੱਛਿਆ ਸੀ।
ਜਦੋਂ ਜੰਗਲ ਵਿੱਚ ਗਏ ਤਾਂ ਥੋੜ੍ਹੇ ਜਿਹੇ ਅੱਗੇ ਗਏ, ਉੱਥੇ ਜਾ ਕੇ ਇਹਨਾਂ ਨੇ ਇੱਕ ਚਮਕਦੀ ਹੋਈ ਚੀਜ਼ ਵੇਖੀ ਤੇ ਸਾਰੀ ਹੀ ਸੰਗਤ ਨੇ ਪੁੱਛਿਆ ਕਿ ਪਾਤਸ਼ਾਹ ਜੀ, ਉਹ ਚੀਜ਼ ਕਿਹੜੀ ਲਿਸ਼ਕਦੀ ਪਈ ਹੈ? ਤੇ ਪਰਮਾਤਮਾ ਜੀ ਨੇ ਕਿਹਾ ਕਿ ਜਾਓ ਤੁਸੀਂ ਉਸ ਚੀਜ਼ ਨੂੰ ਮੇਰੇ ਕੋਲ ਇੱਥੇ ਲੈ ਕੇ ਆਓ। ਉਹ ਕਹਿੰਦੇ ਕਿ ਇਹ ਚੀਜ਼ ਆਖਰ ਹੈ ਕੀ? ਉਹ ਦੋਵੇਂ ਹੀ ਸਿੱਖ ਉਸ ਚੀਜ਼ ਵੱਲ ਤੁਰ ਪਏ ਤੇ ਜਦੋਂ ਚੁੱਕ ਕੇ ਉਹ ਪਾਤਸ਼ਾਹ ਜੀ ਦੇ ਕੋਲ ਲੈ ਕੇ ਆਏ ਤੇ ਪਾਤਸ਼ਾਹ ਜੀ ਨੂੰ ਕਿਹਾ, ਪਾਤਸ਼ਾਹ ਜੀ, ਇਹ ਕੋਈ ਕੀਮਤੀ ਚੀਜ਼ ਨਹੀਂ। ਪਾਤਸ਼ਾਹ ਜੀ ਕਹਿਣ ਲੱਗੇ, ਇਹ ਤਾਂ ਟੁੱਟਿਆ ਹੋਇਆ ਘੜਾ ਹੈ, ਇਹ ਤਾਂ ਬੜੀ ਹੀ ਕੀਮਤੀ ਹੀਰੇ ਵਾਂਗ ਚਮਕ ਰਿਹਾ ਸੀ, ਇਹਦੇ ਵਿੱਚ ਇੰਨੀ ਚਮਕ ਕਿੱਥੋਂ ਆ ਗਈ ਹੈ? ਤਾਂ ਸਾਰੀ ਹੀ ਸੰਗਤ ਵਿੱਚੋਂ ਜਵਾਬ ਮਿਲਣ ਲੱਗੇ ਕਿ ਪਾਤਸ਼ਾਹ ਜੀ, ਲੱਗਦਾ ਹੈ ਇਹ ਕਿਸੇ ਤਰਖਾਣ ਦਾ ਕੋਈ ਟੁੱਟਿਆ ਹੋਇਆ ਘੜਾ ਹੈ। ਕੋਈ ਲੱਕੜਹਾਰਾ ਲੱਕੜਾਂ ਕੱਟਣ ਆਉਂਦਾ ਹੈ ਤੇ ਆਪਣੇ ਪੀਣ ਦੇ ਲਈ ਪਾਣੀ ਇੱਥੇ ਰੱਖਦਾ ਹੋਵੇਗਾ, ਉਸ ਵਿੱਚ ਲੱਸੀ ਬਣਾਉਂਦਾ ਹੋਵੇਗਾ ਤੇ ਉਸ ਲੱਸੀ ਦਾ ਥਿੰਦਾ ਲੱਗਿਆ ਹੋਣ ਕਰਕੇ ਇਸ ਘੜੇ ਦਾ ਪਾਣੀ ਲਿਸ਼ਕਾਂ ਮਾਰ ਰਿਹਾ ਸੀ। ਕਹਿੰਦੇ ਕਿ ਫਿਰ ਮੇਰੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਕਿੱਦਾਂ ਹੋ ਸਕਦਾ ਹੈ? ਨਾ ਹੀ ਉਸ ਵਿੱਚ ਪਾਣੀ ਹੈ, ਨਾ ਹੀ ਲੱਸੀ ਹੈ, ਨਾ ਹੀ ਮੱਖਣ ਹੈ। ਇਹ ਟੁੱਟ ਵੀ ਗਿਆ ਪਰ ਫਿਰ ਵੀ ਲਿਸ਼ਕਾਂ ਕਿਉਂ ਮਾਰ ਰਿਹਾ ਹੈ? ਤੇ ਕਹਿੰਦੇ ਉਹਨਾਂ ਸਿੱਖਾਂ ਨੇ ਕਿਹਾ, ਨਹੀਂ ਸੱਚੇ ਪਾਤਸ਼ਾਹ, ਇਸ ਵਿੱਚ ਲੱਸੀ ਨਹੀਂ ਹੈ, ਮੱਖਣ ਵੀ ਨਹੀਂ ਹੈ, ਪਰ ਰੋਜ਼ ਇਸ ਵਿੱਚ ਲੱਸੀ ਪੈਣ ਕਰਕੇ ਮੱਖਣੀ ਦਾ ਥੰਦਾ ਲੱਗਾ ਹੋਣ ਕਰਕੇ ਇਹਦੇ ਅੰਦਰੋਂ ਹੁਣ ਥੰਦਾ ਜਾ ਹੀ ਨਹੀਂ ਰਿਹਾ ਤੇ ਨਾ ਹੀ ਕਦੇ ਜਾਵੇਗਾ। ਇਸਨੇ ਹਮੇਸ਼ਾ ਹੁਣ ਐਦਾਂ ਹੀ ਲਿਸ਼ਕਦਿਆਂ ਰਹਿਣਾ ਹੈ। ਇਸ ਦੀ ਠੀਕਰੀ ਠੀਕਰੀ ਵੀ ਭਾਵੇਂ ਹੋ ਜਾਵੇ ਪਰ ਇਸ ਦਾ ਥੰਦਾ ਹੁਣ ਖਤਮ ਨਹੀਂ ਹੋਵੇਗਾ। ਤਾਂ ਫਿਰ ਮੇਰੇ ਪਾਤਸ਼ਾਹ ਜੀ ਨੇ ਕਿਹਾ, ਸਾਧ ਸੰਗਤ ਜੀ, ਫਿਰ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਤਾਂ ਮਿਲ ਗਿਆ ਹੋਵੇਗਾ। ਸਾਰੀ ਹੀ ਸੰਗਤ ਦੇ ਦੋਵੇਂ ਸਿੱਖ ਬੜੇ ਹੈਰਾਨ ਹੋਏ ਕਿ ਸਾਡੇ ਸਵਾਲ ਦਾ ਜਵਾਬ ਇਸ ਘੜੇ ਦੇ ਵਿੱਚੋਂ ਕਿਵੇਂ ਮਿਲ ਸਕਦਾ ਹੈ। ਫਿਰ ਪਾਤਸ਼ਾਹ ਜੀ ਨੇ ਸਪਸ਼ਟ ਰੂਪ ਵਿੱਚ ਸਮਝਾਇਆ ਕਿ ਜਿਸ ਤਰ੍ਹਾਂ ਇਸ ਘੜੇ ਦੇ ਵਿੱਚ ਸਿਰਫ ਲੱਸੀ ਪੈ ਰਹੀ ਸੀ, ਲੱਸੀ ਦੇ ਨਾਲ ਮੱਖਣ ਲੱਗਾ ਹੋਇਆ ਸੀ, ਉਸ ਦੇ ਕਰਕੇ ਇਹ ਘੜਾ ਥੰਦਾਪਨ ਹੋ ਗਿਆ ਤੇ ਟੁੱਟਣ ਕਰਕੇ ਵੀ ਉਸ ਘੜੇ ਦਾ ਥੰਦਾ ਨਹੀਂ ਨਿਕਲਿਆ। ਇਸ ਤਰ੍ਹਾਂ ਜਿਹੜਾ ਵੀ ਮਨੁੱਖ ਰੋਜ਼-ਰੋਜ਼ ਗੁਰਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸਮਝ ਆ ਜਾਵੇ ਭਾਵੇਂ ਨਾ ਆਵੇ, ਪਰ ਇੱਕ ਵਾਰ ਜਦੋਂ ਰਸਨਾ ਦੇ ਉੱਪਰ ਗੁਰਬਾਣੀ ਦਾ ਜਾਪ ਆ ਗਿਆ, ਉਹਦੇ ਹਿਰਦੇ ਵਿੱਚ ਆਪਣੇ ਆਪ ਹੀ ਵਸ ਜਾਵੇਗਾ। ਪਾਤਸ਼ਾਹ ਜੀ ਨੇ ਸਮਝਾਇਆ ਕਿ ਬਾਣੀ ਖੁਦ ਨਿਰੰਕਾਰ ਹੈ, ਬੋਲ ਕੇ ਵੀ ਸਾਨੂੰ ਸਾਰਾ ਕੁਝ ਦੱਸਦੀ ਹੈ, ਪਰ ਫਰਕ ਇੰਨਾ ਹੈ ਸਾਨੂੰ ਹੀ ਸਮਝ ਨਹੀਂ ਆਉਂਦੀ। ਗੁਰੂ ਜੀ ਨੇ ਕਿਹਾ, ਭਾਈ japji sahib ਦਾ ਪਾਠ ਆਪਾਂ ਪ੍ਰਤੱਖ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੀ ਦਰਸ਼ਨ ਕਰ ਸਕਦੇ ਹਾਂ।
ਜੋ ਵੀ ਮਨੁੱਖ Japji sahib ਦਾ ਪਾਠ ਰੋਜ਼ਾਨਾ ਰੋਜ਼ਾਨਾ ਕਰਦੇ ਹਨ, ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਹਨ, ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰਦੇ ਹਨ, ਉਹਨਾਂ ਦੇ ਉੱਪਰ ਫਿਰ ਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਆਪਾਂ ਵੀ ਇਸ ਸਾਖੀ ਤੋਂ ਇਹੀ ਸਿੱਖਿਆ ਲੈਣੀ ਹੈ। ਬਾਣੀ ਦੇ ਅਰਥ ਸਮਝ ਲੱਗਣੇ ਸ਼ੁਰੂ ਹੋ ਜਾਣ, ਪਰ ਬਾਣੀ ਫਿਰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਭਾਵੇਂ ਜਿੰਨੇ ਮਰਜ਼ੀ ਕੰਮ ਹੋਣ, ਅੰਮ੍ਰਿਤ ਵੇਲੇ ਦਾ ਸਮਾਂ ਜ਼ਰੂਰ ਸੰਭਾਲ ਲੈਣਾ ਚਾਹੀਦਾ ਹੈ। ਦਿਨ ਦੀ ਸ਼ੁਰੂਆਤ Japji sahib ਦੇ ਪਾਠ ਤੋਂ ਹੀ ਕਰਨੀ ਚਾਹੀਦੀ ਹੈ ਤੇ ਦਿਨ ਦੀ ਸਮਾਪਤੀ ਰਹਿਰਾਸ ਸਾਹਿਬ ਦਾ ਪਾਠ ਤਾਂ ਸ਼ਾਮ ਨੂੰ ਕਰੋ ਤੇ ਸੌਣ ਤੋਂ ਤੁਰੰਤ ਪਹਿਲਾਂ ਸੋਹਿਲਾ ਸਾਹਿਬ ਦੀ ਪਾਠ ਦੇ ਨਾਲ ਹੀ ਤੁਹਾਡਾ ਫਿਰ ਬੇੜਾ ਪਾਰ ਹੋ ਜਾਵੇਗਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਿਸ ਪਰਿਵਾਰ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਉਸ ਪਰਿਵਾਰ ਦਾ ਬੇੜਾ ਪਾਰ ਹੋ ਜਾਂਦਾ ਹੈ ਤੇ ਪਰਿਵਾਰ ਵਿੱਚ ਸਿੱਖੀ ਦਾ ਬੂਟਾ ਲੱਗ ਜਾਂਦਾ ਹੈ। ਪਰ ਜਿਸ ਵਿੱਚੋਂ ਬਾਣੀ ਵਿਸਰ ਗਈ, ਜੋ ਮਨੁੱਖ ਬਾਣੀ ਨਹੀਂ ਪੜ੍ਹਦੇ, ਉਹਨਾਂ ਦੇ ਘਰ ਵਿੱਚ ਫਿਰ ਸਿੱਖੀ ਕਦੇ ਵੀ ਨਹੀਂ ਆਵੇਗੀ। ਫਿਰ ਅਸੀਂ ਆਪ ਹੀ ਗੁਰਬਾਣੀ ਦੇ ਨਾਲ ਜੁੜਨਾ ਹੈ ਤੇ ਜੇਕਰ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਤਰੱਕੀ ਕਰਨ, ਗੁਰਬਾਣੀ ਦੇ ਨਾਲ ਜੁੜਨ, ਮਾੜੀ ਸੰਗਤ ਤੋਂ ਬਚ ਜਾਣ, ਉਹਨਾਂ ਨੂੰ ਵੀ ਗੁਰਬਾਣੀ ਪੜ੍ਹਨ ਦਾ ਫਲ ਸਮਝਣਾ ਚਾਹੀਦਾ ਹੈ। ਤਾਂ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।